ਭਾਰਤ ਤੇ ਪਾਕਿਸਤਾਨ ਦੇ ਦੋਵਾਂ ਦੇਸ਼ਾਂ ਦੇ ਦਰਮਿਆਨ ਆਪਸੀ ਤਣਾਅ ਜਿਹੜਾ ਬੜੀ ਵੱਡੇ ਪੱਧਰ ਦੇ ਸਿਖਰ ਦੇ ਉੱਤੇ ਇਸ ਵੇਲੇ ਪਹੁੰਚਿਆ ਹੋਇਆ। ਪਰ ਇਸ ਵੇਲੇ ਅਸੀਂ ਬਿਲਕੁਲ ਅਜਨਾਲਾ ਤਹਿਸੀਲ ਦੇ ਅਖੀਰਲੇ ਪਿੰਡ ਖਾਨਵਾਲ ਦੇ ਵਿੱਚ ਖੜ੍ਹੇ ਹਾਂ। ਤੁਸੀਂ ਵੇਖ ਸਕਦੇ ਹੋ, ਬੇਖੌਫ ਹੋ ਕੇ ਨੌਜਵਾਨ ਆਪਣੇ ਸਮੇਂ ਦਾ ਆਨੰਦ ਲੈ ਰਹੇ ਨੇ, ਪਿੰਡ ਦੀ ਸੱਥ ਦੇ ਵਿੱਚ ਬੈਠੇ ਹੋਏ ਨੇ। ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਭੈ ਨਹੀਂ, ਭਾਵੇਂ ਕਿ ਦਿੱਲੀ ਤੱਕ, ਬੰਬੇ ਤੱਕ ਲੋਕਾਂ ਦੇ ਸਾਹ ਸੁੱਕੇ ਪਏ ਨੇ, ਪਰ ਇਹਨਾਂ ਦੀ ਬਹਾਦਰੀ ਹੈ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਇੱਥੇ ਲੜਾਈਆਂ ਜਿਹੜੀਆਂ ਨੇ ਵੇਖੀਆਂ ਨੇ। ਇਹਨਾਂ ਦੇ ਵੱਡਿਆਂ ਵਡੇਰਿਆਂ ਨੇ ਪਿੰਡੇ ਦੇ ਉੱਤੇ ਸਾਰਾ ਕੁਝ ਹੰਢਾਇਆ ਹੈ ਤੇ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਮਨੋਰੰਜਨ ਕਰ ਰਹੇ ਨੇ, ਆਪਣੀ ਖੇਡ ਦਾ ਇਹ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਨ ਦਾ ਜਿਹੜਾ ਉਹ ਯਤਨ ਕਰਾਂਗੇ। ਸੋ ਇਹ ਚੀਜ਼ ਜ਼ਰੂਰ ਅਸੀਂ ਜਿਹੜੀ ਉਹ ਤੁਹਾਡੇ ਤੱਕ ਲਿਆਉਣੀ ਚਾਹਾਂਗੇ, ਜਿੱਥੇ ਕਿ ਦਿੱਲੀ ਤੱਕ, ਵੱਡਿਆਂ ਵੱਡਿਆਂ ਸ਼ਹਿਰਾਂ ਵਿੱਚ ਇਹ ਖਬਰਾਂ ਚੱਲਦੀਆਂ ਨੇ ਕਿ ਬਾਰਡਰ ਤੇ ਬੜਾ ਡਰ ਆ, ਬੜਾ ਭੈ ਆ, ਪਰ ਵੇਖੋ ਤੁਸੀਂ, ਨਿਰਭਉ ਹੋ ਕੇ ਇੱਥੇ ਬੈਠੇ ਹੋਏ ਨੇ, ਕਿਸੇ ਕਿਸਮ ਦਾ ਕੋਈ ਡਰ ਨਹੀਂ। ਬਿਲਕੁਲ ਥੋੜ੍ਹੀ ਜਿਹੀ ਦੂਰੀ ਦੇ ਉੱਤੇ ਜਿਹੜੀ ਆ ਉੱਥੇ BSF ਜਿਹੜੀ ਉਹਨੇ ਡੇਰਾ ਲਾਇਆ ਹੋਇਆ, ਪਰ ਇੱਥੇ ਨੌਜਵਾਨ ਜਿਹੜੇ ਨੇ ਬੈਠੇ ਹੋਏ ਨੇ ਕਿ ਸਾਡੇ ਜੋ ਫੌਜੀ ਵੀਰ ਨੇ ਉਹਨਾਂ ਦੇ ਵੱਲੋਂ ਬੜੀ ਮੁਸਤੈਦੀ ਦੇ ਨਾਲ ਇੱਥੇ ਜਿਹੜਾ ਪਹਿਰਾ ਦਿੱਤਾ ਜਾ ਰਿਹਾ, ਇਹਨਾਂ ਪਿੰਡਾਂ ਦੀ ਰਖਵਾਲੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਬਿਨਾਂ ਕਿਸੇ ਡਰ ਭੈ ਦੇ ਇਹ ਨੌਜਵਾਨ ਜਿਹੜੇ ਨੇ ਇੱਥੇ ਬੈਠੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੀ ਸੱਥ ਦੇ ਬਾਹਰ ਇੱਥੇ ਰੁੱਖ ਦੇ ਥੱਲੇ ਗਰਮੀ ਦੇ ਮੌਸਮ ਦੇ ਵਿੱਚ ਇਹ ਬੈਠੇ ਨੇ। ਅਸੀਂ ਉਹਨਾਂ ਦੇ ਨਾਲ ਵੀ ਜਿਹੜੀ ਆ ਕੋਈ ਨਾ ਕੋਈ ਗੱਲ ਕਰਨ ਦਾ ਯਤਨ ਕਰਾਂਗੇ। ਇਹ ਆਪਣੀ ਤਰੀਕੇ ਦੇ ਨਾਲ ਇੱਕ ਲੁਤਫ ਲੈ ਰਹੇ ਨੇ। ਸੋ ਜਿਸ ਤਰ੍ਹਾਂ ਕਿ ਇੱਕ ਮਾਹੌਲ ਬਣਿਆ ਪਿਆ ਹੈ ਦੇਸ਼ ਦੇ ਵਿੱਚ ਜੰਗ ਲੱਗਣ ਦਾ, ਤੁਸੀਂ ਕੀ ਸਮਝਦੇ ਹੋ, ਉਹ ਜੰਗ ਜਿਹੜੀ ਹੈ, ਤੇ ਇੱਥੇ ਕੋਈ ਡਰ ਨਹੀਂ, ਕੋਈ ਭੈ ਨਹੀਂ ਤੁਹਾਨੂੰ ਇੱਥੇ?
ਨਹੀਂ, ਡਰ ਭਾ ਭਾਜੀ ਕਾਹਦਾ ਵਾ ਸਾਨੂੰ? ਵੇਖੋ, ਜੋ ਹੋਣਾ ਤੇ ਹੁਣ ਹੋ ਜਾਣਾ ਵਾ। ਆਪਣੀ ਜ਼ਿੰਦਗੀ ਦਾ ਇੰਜੋਏ ਕਰਨ ਦੇ ਆ, ਖੇਡਣ ਦੇ ਆ, ਜਦੋਂ ਜੋ ਹੋਏਗਾ ਵੇਖੀ ਜਾਊਗੀ।
ਪਰਮਾਤਮਾ ਦੀ ਰਜ਼ਾ ਵਿੱਚ ਰਾਜੀ ਰਹਿਣਾ, ਖੁਸ਼ੀ ਆਏ, ਗਮੀ ਆਏ, ਖੁਸ਼ ਰਹਿਣਾ।
ਜੋ ਵੀ ਹੋਏਗਾ ਉਹ ਖੁਦਾ ਦੀ ਰਜ਼ਾ ਵਿੱਚ ਰਾਜੀ ਆਂ ਅਸੀਂ। ਤੇ ਬਹੁਤ ਮਿਹਰ ਆ ਉਹ ਖੁਦਾ ਦੀ, ਤਾਸ਼ ਖੇਡਣ ਦੇ, ਅਰਮਾਨ ਨਾਲ ਥੜੇ ਥੱਲੇ ਬਹਿ ਕੇ।
ਇਹ ਕਿੰਨੇ ਘੰਟੇ ਦਾ ਇੱਥੇ ਤੁਹਾਡਾ ਮਨੋਰੰਜਨ ਚੱਲਦਾ ਰੋਜ਼?
ਸਵੇਰ ਤੋਂ 8 ਵਜੇ ਤੋਂ ਸਟਾਰਟ ਹੋ ਜਾਂਦਾ ਜੀ।
ਸ਼ਾਮ ਤੱਕ?
ਸ਼ਾਮ, ਜਿੰਨਾ ਮਰਜ਼ੀ ਚਿਰ ਬੈਠੇ ਰਹੀਏ, ਖੁੱਲ੍ਹਾ ਟਾਈਮ ਸਾਡੇ ਕੋਲ।
8 ਵਜੇ ਤੋਂ ਲੈ ਕੇ 5 ਵਜੇ ਤੱਕ ਦਾ ਪੱਕਾ ਟਾਈਮ?
ਹਾਂਜੀ।
ਸੋ ਤੁਸੀਂ ਸੁਣਿਆ ਕਿਵੇਂ ਨੌਜਵਾਨ ਨੇ ਬਿਲਕੁਲ ਇੱਕ ਖੁੱਲ੍ਹੇ ਦਿਲ ਦੇ ਨਾਲ ਬੜੇ ਵਧੀਆ ਲਫ਼ਜ਼ਾਂ ਦੇ ਵਿੱਚ ਇਹ ਬਿਆਨ ਕੀਤਾ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸਾਡਾ ਜਿਹੜਾ ਮਨੋਰੰਜਨ ਹੀ ਚੱਲਦਾ ਹੈ। ਸੋ ਇਹ ਸਾਡੇ ਵੀਰ ਜੀ ਕੁਝ ਕਹਿਣਾ ਚਾਹੁੰਦੇ ਨੇ, ਇਹਨਾਂ ਦੇ ਨਾਲ ਵੀ ਅਸੀਂ ਗੱਲ ਕਰਦੇ ਹਾਂ। ਜਿਵੇਂ ਵੀਰ ਜੀ ਚੱਲਦੇ ਮਾਹੌਲ ਦੇ ਵਿੱਚ ਜੰਗਬੰਦੀ ਦਾ ਐਲਾਨ ਹੋਇਆ, ਸੀਜ਼ ਫਾਇਰ ਦਾ ਐਲਾਨ ਹੋਇਆ, ਉਹ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ ਕਿ ਹੁਣ ਥੋੜ੍ਹਾ ਬਹੁਤਾ ਸਕੂਨ ਮਨ ਨੂੰ ਕਿੰਨਾ ਕੁ ਮਹਿਸੂਸ ਕਰਦੇ ਹੋ?
ਸਾਡਾ ਖੂਨ ਸੁੱਕਾ ਪਿਆ, ਅਸੀਂ ਕਾਹਦਾ ਮਹਿਸੂਸ ਕਰਨਾ ਜੀ।
ਅੱਛਾ, ਮਤਲਬ ਜਿੰਨਾ ਚਿਰ ਕੋਈ ਪੂਰਨ ਰੂਪ ਦੇ ਵਿੱਚ ਫੈਸਲਾ ਨਹੀਂ ਹੁੰਦਾ, ਤੁਸੀਂ ਬਿਲਕੁਲ ਡਰ ਦੇ ਮਾਹੌਲ ਵਿੱਚ ਹੀ ਰਹੋਗੇ?
ਬਿਲਕੁਲ ਡਰ ਦੇ ਵਿੱਚ ਆ ਜੀ।
ਇਹੋ ਜਿਹਾ ਮਾਹੌਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਪਹਿਲਾਂ ਵੀ ਵੇਖਿਆ ਬਾਰਡਰ ਦੇ ਉੱਪਰ ਬਣਿਆ ਕਿ ਜਾਂ ਪਹਿਲਾ ਚਾਂਸ?
ਨਹੀਂ ਜੀ, ਪਹਿਲਾ ਚਾਂਸ ਜਿਹੜਾ ਅੱਜ ਵੇਖਣ ਡਏ ਆ, ਪਰਸੋਂ ਜਿਹੜਾ ਚਾਂਸ ਵੇਖਿਆ ਵਾ।
ਤੁਹਾਡੇ ਨਜ਼ਦੀਕ ਧਮਾਕੇ ਵੀ ਹੋਏ ਨੇ, ਪਾਕਿਸਤਾਨ ਵੱਲੋਂ ਮੋਰਟਾਰ ਜਾਂ ਡਰੋਨ ਵੀ ਦਾਗੇ ਗਏ ਨੇ, ਉਹਨਾਂ ਬਾਰੇ ਕੋਈ ਜਾਣਕਾਰੀ ਤੁਹਾਨੂੰ?
ਨਹੀਂ, ਰਾਤ ਦੀ ਚੱਲਦੇ ਸੀ, ਕੋਈ ਪਤਾ ਨਹੀਂ ਲੱਗਦਾ ਕਿੱਧਰ ਕਿੱਧਰ ਡਿੱਗਦੇ ਤੇ ਕਿੱਧਰ ਕਿੱਧਰ ਜਾਂਦੇ ਸੀ। 5 ਵਜੇ ਤੱਕ ਚੱਲਦੇ ਰਹੇ।
ਸੋ ਸਰਕਾਰਾਂ ਤੱਕ ਕੋਈ ਸੁਨੇਹਾ ਆਪਣੇ ਤੌਰ ਦੇ ਉੱਤੇ ਤੁਸੀਂ?
ਨਹੀਂ, ਸਰਕਾਰਾਂ ਆਈਆਂ ਸੀ ਪਰਸੋਂ, ਉਹਨਾਂ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਕੋਈ ਤੁਹਾਨੂੰ ਡਰਨ ਵਾਲੀ ਚਿੰਤਾ ਨਹੀਂ। 24 ਘੰਟੇ ਸਾਡੇ ਫੋਨ ਜਿਹੜੇ ਮਤਲਬ ਚੱਲਦੇ ਰਹਿੰਦੇ ਆ।
ਤੁਹਾਡੇ ਤੱਕ ਕੋਈ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਕੋਈ ਹੁਕਮ ਤਾਂ ਨਹੀਂ ਚਾੜਿਆ ਕਿ ਪਿੰਡ ਖਾਲੀ ਕਰ ਦਿੱਤਾ ਜਾਵੇ ਜਾਂ ਕਿਸ ਤਰ੍ਹਾਂ?
ਨਹੀਂ, ਸਾਨੂੰ ਕਿਸੇ ਨੇ ਨਹੀਂ ਕਿਹਾ। ਕਹਿੰਦੇ ਵੀ ਜਿੱਥੇ ਜਿੱਥੇ ਬਲਬ ਬੁਲਬ ਬੁਝਾ ਕੇ, ਆਪਣੀਆਂ ਲਾਈਟਾਂ ਤੁਸੀਂ ਬੁਝਾ ਕੇ ਤੇ ਬੈਠੇ ਰਹੋ ਜਿੱਥੇ ਬੈਠੇ ਜੀ। ਚਲੋ ਦਿਨ ਪਾਣੀ ਚੜ੍ਹਦਾ, ਘੜੀ ਇੱਥੇ ਟਾਈਮ ਪਾਸ ਕਰ ਲਈਦਾ ਤੇ ਸ਼ਾਮ ਨੂੰ ਚੱਲ ਜੀਦਾ ਵਾ, ਰੋਟੀ ਰਾਟੀ ਖਾ ਕੇ ਫੇਰ ਆ ਜੀਦਾ, ਫੇਰ ਸ਼ਾਮੇ ਆਣ ਕੇ ਬਹਿ ਜੀਦਾ ਵਾ।
ਸੋ ਬੜੀ ਵੱਡੀ ਬਹਾਦਰੀ ਹੈ ਇਹਨਾਂ ਦੀ, ਚਿਹਰੇ ਦੇ ਉੱਪਰ ਕੋਈ ਡਰ ਨਹੀਂ, ਕੋਈ ਖੌਫ ਨਹੀਂ ਹੈ, ਕੋਈ ਭੈ ਨਹੀਂ ਹੈ। ਬੜੇ ਵਧੀਆ ਤਰੀਕੇ ਦੇ ਨਾਲ ਇਸ ਪਿੰਡ ਦੇ ਵਿੱਚ ਰਹਿ ਰਹੇ ਨੇ। ਪ੍ਰਸ਼ਾਸਨ ਵੱਲੋਂ ਵੀ ਕੋਈ ਸਪੈਸ਼ਲੀ ਤੌਰ ਦੇ ਉੱਤੇ ਇਹਨਾਂ ਨੂੰ ਹਜੇ ਤੱਕ ਕੋਈ ਹੁਕਮ ਨਹੀਂ ਦਿੱਤਾ ਗਿਆ। ਕੇਵਲ ਬਲੈਕ ਆਊਟ ਤੋਂ ਬਗੈਰ ਕੋਈ ਵੀ ਹੁਕਮ ਜਿਹੜਾ ਇਹਨਾਂ ਤੱਕ ਨਹੀਂ ਪਹੁੰਚਿਆ ਗਿਆ। ਸੋ ਹੋਰ ਵੀ ਸਾਡੇ ਇੱਥੇ ਵੀਰ ਜਿਹੜੇ ਨੇ, ਤੁਸੀਂ ਵੇਖ ਸਕਦੇ ਹੋ ਕਿ ਆਪਣੇ ਮਨੋਰੰਜਨ ਕਰ ਰਹੇ ਨੇ ਤਾਸ਼ ਦੀ। ਪ੍ਰਾਈਮ ਟੀਵੀ ਵੇਖ ਰਹੇ ਸਮੂਹ ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਦਾ ਸਵਾਗਤ ਹੈ। ਜਦੋਂ ਅਸੀਂ ਸਰਹੱਦੀ ਇਲਾਕੇ ਖਾਨਵਾਲ ਦੇ ਵਿੱਚ ਪਹੁੰਚੇ, ਜਿੱਥੇ ਬਾਰਡਰ ਦੇ ਹਾਲਾਤ ਆਪ ਜੀ ਨਾਲ ਸਾਂਝੇ ਕੀਤੇ ਨੇ, ਪਿਛਲੀਆਂ ਦੋ ਰਾਤਾਂ ਡਿੱਗੇ ਹੋਏ ਮੋਰਟਾਰ ਜਾਂ ਡਰੋਨਾਂ ਦਾ ਹਮਲਾ, ਉਹ ਆਪ ਜੀ ਤੱਕ ਲੈ ਕੇ ਆਏ ਆ। ਅਸੀਂ ਹੁਣ ਪਿੰਡ ਦੇ ਵਿੱਚ ਜਦੋਂ ਦੌਰਾ ਕੀਤਾ ਸਾਡੀ ਟੀਮ ਨੇ, ਤੇ ਵੇਖਿਆ ਕਿ ਪਿੰਡ ਦੇ ਵਿੱਚ ਲੋਕਾਂ ਦੇ ਵੱਲੋਂ ਲੜਾਈ ਦੇ ਮਾਹੌਲ ਦੇ ਵਿੱਚ ਗੋਲਾ ਬਰੂਦ ਤੋਂ ਬਚਣ ਦੇ ਵਾਸਤੇ ਆਪਣੇ ਘਰਾਂ ਦੇ ਵਿੱਚ ਮੋਰਚੇ ਪੁੱਟ ਕੇ ਇੱਕ ਸੁਰੱਖਿਅਤ ਥਾਂ ਦਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ ਹੈ। ਸੋ ਭਾਵੇਂ ਕਿ ਵੇਖੋ ਜੰਗਬੰਦੀ ਦੇ ਜਿਹੜੇ ਆਰਡਰ ਹੋ ਚੁੱਕੇ ਨੇ, ਪਰ ਹੁਣ ਅਸੀਂ ਹੋਰ ਵੀ ਤੱਕਿਆ ਕਿ ਜੇਸੀਬੀ ਦੇ ਦੁਆਰਾ ਵੀ ਇੱਕ ਨਵੇਂ ਜਿਹੜੇ ਮੋਰਚੇ ਨੇ ਉਹਨਾਂ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ, ਕਿਉਂਕਿ ਆਉਣ ਵਾਲੇ ਮਾਹੌਲ ਦੇ ਵਾਸਤੇ ਲੋਕਾਂ ਦੇ ਵੱਲੋਂ ਇਸ ਅਗਾਊਂ ਪ੍ਰਬੰਧ ਜਿਹੜੇ ਉਹ ਕੀਤੇ ਜਾ ਰਹੇ ਨੇ ਕਿ ਜੇ ਕਿਤੇ ਇਹੋ ਜਿਹਾ ਸਮਾਂ ਬਣਦਾ ਹੈ, ਕੋਈ ਗੋਲਾ ਬਰੂਦ ਦਾ ਕੋਈ ਹਮਲਾ ਹੁੰਦਾ ਹੈ, ਤੇ ਉਹ ਮੋਰਚੇ ਦੇ ਵਿੱਚ ਵੜ ਕੇ ਤੇ ਆਪਣੇ ਆਪ ਦਾ ਜਿਹੜਾ ਉਹ ਬਚਾਅ ਕਰ ਸਕਦੇ ਨੇ। ਸੋ ਇਹ ਖਾਨਵਾਲ ਸਰਹੱਦੀ ਪਿੰਡ ਦੇ ਵਿੱਚ ਇੱਥੇ ਸਾਡੇ ਨਾਲ ਹੋਰ ਵੀ ਪਤਵੰਤੇ ਜੁੜ ਚੁੱਕੇ ਨੇ, ਉਹਨਾਂ ਦੇ ਕੋਲੋਂ ਵੀ ਇਹ ਜਾਣਕਾਰੀ ਆਪਾਂ ਲੈਣ ਦਾ ਜਿਹੜਾ ਯਤਨ ਕਰਾਂਗੇ। ਸੋ ਸਾਡੇ ਨਾਲ ਵੀਰ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ ਜੀ?
ਸਾਹਿਬਪਾਲ ਸਿੰਘ ਜੀ।
ਸੋ ਇਹ ਜੋ ਪਿੰਡ ਦੇ ਵਿੱਚ ਮੋਰਚੇ ਪੁੱਟੇ ਗਏ ਨੇ, ਇਹ ਜੰਗ ਤੋਂ ਪਹਿਲਾਂ ਪੁੱਟੇ ਗਏ ਨੇ ਕਿ ਜਾਂ ਜੰਗਬੰਦੀ ਦੇ ਐਲਾਨ ਤੋਂ ਬਾਅਦ? ਅਸੀਂ ਹੁਣ ਵੀ ਵੇਖ ਰਹੇ ਹਾਂ ਤਾਜ਼ਾ ਇੱਕ ਜੇਸੀਬੀ ਦੇ ਦੁਆਰਾ ਹੁਣ ਦੇ ਮਾਹੌਲ ਦੇ ਵਿੱਚ ਇੱਕ ਮੋਰਚਾ ਪੁੱਟਿਆ ਜਾ ਰਿਹਾ। ਤੁਹਾਡਾ ਕੀ ਕਹਿਣਾ ਹੈ ਸਾਰੇ ਚੱਲਦੇ ਵਾਕਿਆ ਦੇ ਉੱਤੇ?
ਇਹ ਜੰਗਬੰਦੀ ਦੇ ਦੌਰਾਨ ਹੀ ਇਹ ਸਾਰੇ ਕੰਮ ਮੋਰਚੇ ਪੁੱਟੇ ਗਏ।
ਜੋ ਇਸ ਦਾ ਐਲਾਨ ਕੀਤਾ ਗਿਆ ਕਿ 12 ਤਰੀਕ ਨੂੰ ਮੀਟਿੰਗ ਤੋਂ ਬਾਅਦ ਜਿਹੜਾ ਅਗਲਾ ਫੈਸਲਾ ਜਿਹੜਾ ਹੋਵੇਗਾ, ਇਹਨੂੰ ਤੁਸੀਂ ਕੀ ਸਮਝਦੇ ਹੋ ਕਿ ਸਰਕਾਰ ਦਾ ਕੋਈ ਫੈਸਲਾ ਜਿਹੜਾ ਇਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਣ ਵਾਲਾ ਹੈ?
ਵੇਖੋ ਜੀ, ਜੋ ਵੀ ਇਹਨਾਂ ਨੇ ਫੈਸਲਾ ਲਿਆ ਵਾ, ਬਹੁਤ ਵਧੀਆ ਲਿਆ ਆ। ਜੰਗਬੰਦੀ ਜਿਹੜੀ ਆ ਵੀ ਬੰਦ ਹੋਣੀ ਚਾਹੀਦੀ ਹੈ।
ਸੋ ਇਹ ਸਾਰੇ ਪਿੰਡ ਦੇ ਵਿੱਚ ਹੋਰ ਵੀ ਘਰਾਂ ਦੇ ਵਿੱਚ ਮੋਰਚੇ ਪੁੱਟੇ ਗਏ ਨੇ ਕਿ ਜਾਂ ਥੋੜੇ ਮੋਰਚੇ ਜਿਹੜੇ ਨੇ ਪੁੱਟੇ ਗਏ ਨੇ, ਤੁਸੀਂ ਦੱਸ ਸਕਦੇ ਹੋ ਕੁਝ?
ਸਰ, ਬੇਨਤੀ ਹੈ ਕਿ ਕੱਲ ਰਾਤ ਪੂਰੀ ਰਾਤ ਫਾਇਰਿੰਗ ਹੁੰਦੀ ਰਹੀ ਦੋਨਾਂ ਸਾਈਡਾਂ ਤੋਂ। ਪਾਕਿਸਤਾਨ ਔਰ ਭਾਰਤ ਦੇ ਜਿਹੜੇ, ਸਾਡਾ ਜਿਹੜਾ ਇਹ ਸਾਰੰਗਦੇਵ ਖਾਨਵਾਲ ਪਿੰਡ ਹੈ, ਬਿਲਕੁਲ ਬਾਰਡਰ ਤੋਂ 1 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਕੱਲ ਰਾਤ ਪੂਰੀ ਰਾਤ ਫਾਇਰਿੰਗ ਹੁੰਦੀ ਰਹੀ ਹੈ। ਉਧਰ ਇੱਧਰ ਡਰੋਨ ਰਾਹੀਂ ਮੁਕਾਬਲਾ ਜਿਹੜਾ ਸੀ ਚੱਲਦਾ ਰਿਹਾ ਔਰ ਉਸ ਚੀਜ਼ ਤੋਂ ਲੋਕ ਇੰਨੇ ਡਰ ਗਏ ਦੋਨਾਂ ਪਿੰਡਾਂ ਦੇ ਕਿ ਜੇਸੀਬੀਆਂ ਮੰਗਾ ਕੇ ਤੇ ਪਿੰਡ ਵਾਸੀਆਂ ਨੇ ਮੋਰਚੇ ਜਿਹੜੇ ਆ ਉਹ ਪੁੱਟਣੇ ਸ਼ੁਰੂ ਕਰ ਦਿੱਤੇ।
ਚੱਲ ਰਹੀ ਫਾਇਰਿੰਗ 'ਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਦੀ ਖਬਰ ਤਾਂ ਨਹੀਂ?
ਨਹੀਂ ਜੀ, ਜਾਨੀ ਮਾਲੀ ਦੀ ਨਹੀਂ ਕੋਈ ਨਹੀਂ। ਜਿਹੜੇ ਉਹਨਾਂ ਦੇ ਡਰੋਨ ਜਾਂ ਬੰਬ ਡਿੱਗੇ ਆ, ਉਹ ਖਾਲੀ ਸਥਾਨਾਂ ਤੇ ਡਿੱਗੇ ਆ ਔਰ ਕੋਈ ਇਹੋ ਜਿਹੀ ਖਬਰ ਨਹੀਂ ਆ ਜਿਹੜੀ ਕਿ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਇਹ ਅਸੀਂ ਤਾਂ ਸਰ ਇਹ ਬੇਨਤੀ ਕਰਨੇ ਆ ਦੋਨਾਂ ਦੇਸ਼ਾਂ ਨੂੰ ਕਿ ਇਹਨਾਂ ਨੂੰ ਜਿਹੜਾ ਫਰੈਂਡਲੀ ਹੈ, ਗਵਾਂਢੀ ਹੈ, ਇਹਨਾਂ ਦਾ ਚੱਲਦਾ ਰਹਿਣਾ ਚਾਹੀਦਾ ਸਿਸਟਮ, ਕਿਉਂਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਦੋਨੋਂ ਦੇਸ਼ ਰਲ ਕੇ ਚੱਲਣ ਤੇ ਜਿਹੜੇ ਲੋਕ ਹੈ, ਜਨਤਾ ਨਾ ਪਾਕਿਸਤਾਨ ਦੀ ਚਾਹੁੰਦੀ ਹੈ ਤੇ ਨਾ ਭਾਰਤ ਦੀ ਚਾਹੁੰਦੀ ਹੈ ਕਿ ਜੰਗ ਲੱਗੇ, ਕਿਉਂਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ।
ਸੋ ਧੰਨਵਾਦ। ਇਹ ਸਨ ਸੋ ਇਸੇ ਪਿੰਡ ਦੇ ਵਸਨੀਕ ਰਹਿਣ ਵਾਲੇ, ਉਹਨਾਂ ਦਾ ਵੀ ਇਹੋ ਮੰਨਣਾ ਹੈ ਕਿ ਜੰਗ ਜਿਹੜੀ ਕਿਸੇ ਮਸਲੇ ਦਾ ਹੱਲ ਨਹੀਂ ਹੈ, ਕਿਉਂਕਿ ਜੰਗ ਦੇ ਵਿੱਚ ਉਜਾੜਾ ਅਤੇ ਅਣਕਿਆਸਿਆ ਨੁਕਸਾਨ ਜਿਹੜਾ ਉਹ ਬਿਲਕੁਲ ਸਾਡੇ ਸਾਹਮਣੇ ਆ। ਸੋ ਫਿਰ ਤੋਂ ਇੱਕ ਵਾਰ ਇਹ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾ ਦਿੰਦੇ ਆ ਕਿ ਭਾਵੇਂ ਸਰਕਾਰਾਂ ਨੇ ਉੱਪਰਲੇ ਲੈਵਲ ਦੇ ਉੱਤੇ ਜੰਗਬੰਦੀ ਜਾਂ ਸੀਜ਼ ਫਾਇਰ ਦਾ ਐਲਾਨ ਕੀਤਾ ਹੋਇਆ, ਪਰ ਹੁਣ ਵੀ ਇਸ ਪਿੰਡ ਦੇ ਵਿੱਚ ਜਿਹੜੇ ਨਵੇਂ ਮੋਰਚਿਆਂ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ, ਜੇਸੀਬੀ ਦੇ ਦੁਆਰਾ ਮੋਰਚੇ ਪੁੱਟੇ ਜਾ ਰਹੇ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਕਿਸੇ ਵੀ ਹਾਲਾਤ ਤੋਂ ਬਚਣ ਦੇ ਵਾਸਤੇ ਜਿਹੜਾ ਮੋਰਚੇ ਦਾ ਜਿਹੜਾ ਉਹ ਆਸਰਾ ਲਿਆ ਜਾ ਸਕਦਾ ਵਾ। ਸੋ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋ, ਬਾਰਡਰ ਦੇ ਇਲਾਕਿਆਂ ਦੀ ਨਵੀਂ ਤੋਂ ਨਵੀਂ ਖਬਰ ਤੁਹਾਡੇ ਤੱਕ ਲੈ ਕੇ ਅਸੀਂ ਪਹੁੰਚਦੇ ਰਵਾਂਗੇ। ਕੈਮਰਾਮੈਨ ਸੁਖਵੀਰ ਜੈਂਤੀਪੁਰ ਦੇ ਨਾਲ ਮੈਂ ਰਾਜਵੀਰ ਸਿੰਘ ਗਿੱਲਾਂਵਾਲੀ, ਧੰਨਵਾਦ ਜੀ।